ਤੁਸੀਂ ਦੇਖ ਰਹੇ ਹੋ twenty four Punjab news channel. ਪਿੰਡ ਝਨੇੜੀ ਵਿਖੇ ਬਣੀ ਗਊਸ਼ਾਲਾ ਵਿਖੇ ਅੱਜ ਪੈਂਹਠ ਲੱਖ ਨੱਬੇ ਹਜ਼ਾਰ ਦੀ ਕੀਮਤ ਨਾਲ ਬਣਾਏ ਗਏ ਸ਼ੈੱਡਾਂ ਦਾ ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ ਵੱਲੋਂ ਉਦਘਾਟਨ ਕੀਤਾ ਗਿਆ ਹੈ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਨਗਰ ਕੌਂਸਲ ਦੇ ਪ੍ਰਧਾਨ ਨਰਿੰਦਰ ਔਲਾ ਹਾਕੀ ਜੀ ਖੜੇ ਹਨ। ਇਸ ਮੌਕੇ ਤੇ ਟਰੱਕ ਯੂਨੀਅਨ ਦੇ ਪ੍ਰਧਾਨ ਵਿੱਕੀ ਬਾਜਵਾ ਅਤੇ ਉਹਨਾਂ ਦੇ ਨਾਲ ਰਾਜ ਨਾਫਰੀ ਅਤੇ ਹੋਰ ਵੀ ਪ੍ਰਸ਼ਾਸਨਿਕ ਅਧਿਕਾਰੀ ਖੜੇ ਨਜ਼ਰ ਆ ਰਹੇ ਹਨ, ਜਿੱਥੇ ਕਿ ਨਵੇਂ ਬਣਾਏ ਗਏ ਸ਼ੈੱਡ ਬਾਰੇ ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ ਨਾਲ ਗੱਲਬਾਤ ਕੀਤੀ ਜਾ ਰਹੀਆਂ ਹਨ ਅਤੇ ਉਹਨਾਂ ਨੇ ਹੋਰ ਵੀ ਵਿਕਾਸ ਕਾਰਜਾਂ ਦੇ ਲਈ ਜੋ ਰਹਿੰਦੇ ਹਨ ਅਤੇ ਸ਼ੈੱਡਾਂ ਦੇ ਵਿੱਚ ਬਣਾਏ ਜਾ ਰਹੇ ਹਨ, ਉਹਨਾਂ ਨੂੰ ਲੈ ਕੇ ਵੀ ਹਲਕਾ ਵਿਧਾਇਕ ਨਰਿੰਦਰ ਕੌਰ ਨੂੰ ਜਾਣਕਾਰੀ ਪ੍ਰਸ਼ਾਸਨਿਕ ਅਧਿਕਾਰੀਆਂ ਨੇ ਵੱਲੋਂ ਦਿੱਤੀ ਗਈ। ਅਤੇ ਇਸ ਮੌਕੇ ਤੇ ਟਰੱਕ ਯੂਨੀਅਨ ਦੇ ਵਿੱਚ ਚੱਲ ਰਹੇ ਘਟਨਾਕ੍ਰਮ ਬਾਰੇ ਵੀ ਉਹਨਾਂ ਨੇ ਗੱਲਾਂ ਬਾਤੀ ਕਰਦੇ ਉਹਨਾਂ ਨੇ ਕਿਹਾ ਕਿ ਇਹਦੇ ਵਿੱਚ ਕੋਈ ਵੀ ਐਡੀ ਕੋਈ ਗੱਲਬਾਤ ਨਹੀਂ ਹੈ ਨਜ਼ਰ ਆ ਰਹੀਆਂ, ਜਿੱਥੇ ਕਿ ਉਹਨਾਂ ਵੱਲੋਂ ਉਹਨਾਂ ਨੇ ਕਿਹਾ ਕਿ ਉਹਨਾਂ ਵੱਲੋਂ ਕੀਤੇ ਗਏ ਜਵਾਬਾਂ ਬਾਰੇ ਵੀ ਉਹਨਾਂ ਨੇ ਗੱਲੀ ਬਾਤ ਉਹਨਾਂ ਨੇ ਕਿਹਾ ਕਿ ਜੋ ਤਸਵੀਰਾਂ ਵਿੱਚ ਨਜ਼ਰ ਆਉਂਦੇ ਹਨ ਉਹ ਗੱਲਾਂ ਨਹੀਂ ਹਨ। ਤੇ ਆਓ ਤੁਹਾਨੂੰ ਸੁਣਾਉਣੇ ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ ਨੇ ਹੋਰ ਕੀ ਕੀ ਕਿਹਾ।
ਬਿਲਕੁਲ, ਮੈਂ ਹੁਣ ਗਊਸ਼ਾਲਾ ਝਨੇੜੀ ਦੇ ਵਿੱਚ ਖੜੀ ਹਾਂ। ਸਾਡੇ ਸਾਰੇ ਪਾਰਟੀ ਦੇ ਅਹੁਦੇਦਾਰ ਸਾਹਿਬਾਨ, ਪ੍ਰਸ਼ਾਸਨ ਸਾਰਾ ਹਾਜ਼ਰ ਹੈ ਔਰ ਇੱਥੇ ਜਿਹੜੀ ਗਊਸ਼ਾਲਾ ਝਨੇੜੀ ਦੇ ਵਿੱਚ ਜਿਹੜੀ ਸ਼ੈੱਡ ਦੀ ਰਿਕੁਆਇਰਮੈਂਟ ਸੀਗੀ, ਸੋ ਛਿਆਹਠ ਲੱਖ ਰੁਪਏ ਦੀ ਲਾਗਤ ਦੇ ਨਾਲ ਅਸੀਂ ਤੀਹ ਬਾਏ ਦੋ ਸੌ ਦੇ ਜਿਹੜੇ ਦੋ ਸ਼ੈੱਡ ਜਿਹੜੇ ਬਣਾ ਕੇ ਤਿਆਰ ਕੀਤਾ, ਇੱਕ ਜਿਹੜਾ ਬਾੜਾ ਜਿਹੜਾ ਉਹ ਵੀ ਬਣਾ ਕੇ ਤਿਆਰ ਕੀਤਾ। ਸੋ ਅੱਜ ਜਿਹੜਾ ਉਹਦਾ ਰਸਮੀ ਜਿਹੜਾ ਉਦਘਾਟਨ ਕਰਨ ਦੇ ਲਈ ਅੱਜ ਇਸ ਨਗਰ ਦੀ ਗਊਸ਼ਾਲਾ ਦੇ ਵਿੱਚ ਜਿਹੜਾ ਪਹੁੰਚੇ ਆ। ਔਰ ਇਹਦੇ ਨਾਲ ਹੀ ਮੈਂ ਜਦੋਂ ਹੁਣ ਪਹੁੰਚੀ ਹਾਂ ਤਾਂ ਕੁਛ ਚੀਜ਼ਾਂ ਦੀ ਜਿਹੜੀ ਰਿਕੁਆਇਰਮੈਂਟ ਜਿਹੜੀ ਹੋਰ ਦਿੱਤੀ ਹੈ ਅਤੇ ਉਹਦੇ ਲਈ ਵੀ ਵੀਹ ਲੱਖ ਰੁਪਈਆ ਜਿਹੜਾ ਫੰਡ ਆ ਉਹ ਇਮੀਡੀਏਟਲੀ ਜਿਹੜਾ ਅਸੀਂ ਦੇ ਕੇ ਚੱਲੇ ਹਾਂ ਅਤੇ ਜਿਹੜੇ ਰਹਿੰਦੇ ਕੰਮ ਨੇ ਉਹ ਵੀ ਅਸੀਂ ਜਿਹੜੇ ਕੰਮ ਪੂਰੇ ਕਰ ਲਵਾਂਗੇ।
ਮੈਡਮ, ਇੱਕ ਟਰੱਕ ਯੂਨੀਅਨ ਦੇ ਵਿੱਚ ਮਸਲਾ ਚੱਲ ਰਿਹਾ ਕਾਕਾ ਜੀ ਨੂੰ ਲੈ ਕੇ ਵੀ ਵੀ ਜਿਹੜੇ ਟਰੱਕ ਰੱਦ ਕਰਨ ਵਾਲੀ ਗੱਲ ਹੋਈ, ਉਹ ਕੀ ਮਸਲਾ, ਕੀ ਗੱਲ ਹੈ?
ਦੇਖੋ, ਇੱਕ ਪ੍ਰਾਈਵੇਟ ਸੰਸਥਾ ਹੈਗੀ ਹੈ ਅਤੇ ਮੈਂ ਉਹਨੂੰ ਵੈਸੇ ਮੈਂ ਦੇਖਿਆ ਨਹੀਂ ਹੈਗਾ ਕਿ ਕੀ ਜਿਹੜਾ ਉਹਨਾਂ ਨੇ ਫੈਸਲਾ ਲਿਆ, ਉੱਥੇ ਦੀ ਜਿਹੜੀ ਕਮੇਟੀ ਹੈ, ਸੋ ਉਹ ਸਮਰੱਥ ਨੇ, ਜੋ ਉਹਨਾਂ ਨੇ ਫੈਸਲਾ ਲਿਆ ਹੋਊਗਾ ਸੋਚ ਸਮਝ ਕੇ ਲਿਆ ਹੋਊਗਾ।
ਤੇ ਮੈਮ, ਜਿਹੜੀ ਗੱਲ ਹੋਰ ਕਰੀਏ, ਜਿਵੇਂ ਅਸੀਂ ਉਹਨਾਂ ਨੂੰ ਕੱਲ੍ਹ ਵੀ ਕਾਕਾ ਜੀ ਨੂੰ ਵੀ ਸਵਾਲ ਕਰੇ, ਮੈਂ ਕਿਹਾ ਵੀ ਕੋਠੀ ਲੈ ਕੇ ਤੁਸੀਂ ਜਿਹੜਾ ਉਹਦੀ ਫੋਟੋਆਂ ਪਾਈਆਂ ਨੇ ਜਾਂ ਕਾਰ ਨੂੰ ਲੈ ਕੇ ਸਵਾਲ ਕਰੇ ਨੇ, ਪਰ ਮਤਲਬ ਸ਼ੋਰ ਨਹੀਂ ਕਰ ਸਕੇ ਵੀ ਤੁਹਾਡੇ ਨਾਂ ਤੇ ਨੇ। ਉਹ ਕਿਹਾ ਵੀ ਕਿਸੇ ਹਾਂ
ਤੁਹਾਡੇ ਤੇ ਮੈਮ ਐਲੀਗੇਸ਼ਨ ਲਾਏ ਗਏ ਨੇ ਕਿ ਇੱਕ ਕੋਠੀ ਹੈ ਜਿਹੜੀ ਨਵੀਂ ਖਰੀਦੀ ਗਈ ਹੈ, ਇੱਕ ਫੋਰਚੂਨਰ ਗੱਡੀ ਦਾ ਜ਼ਿਕਰ ਹੋਇਆ, ਉਹਦੇ ਬਾਰੇ ਕੀ ਕਹਿਣਾ?
ਫੋਰਚੂਨਰ।
ਦੇਖੋ ਕ੍ਰਿਸ਼ਨ ਜੀ, ਤੁਸੀਂ ਆਪ ਹੀ ਸਵਾਲ ਕੀਤਾ ਅਤੇ ਮੈਨੂੰ ਉਸੇ ਸਵਾਲ ਦਾ ਜਵਾਬ ਵੀ ਤੁਸੀਂ ਖੁਦ ਹੀ ਦੇਤਾ। ਅਤੇ ਸਿਆਸਤ ਦੇ ਵਿੱਚ ਆਏ ਹਾਂ ਅਤੇ ਜਿਹੜਾ ਚਿੱਕੜ ਜਿਹੜਾ ਸੁੱਟਿਆ ਜਾ ਰਿਹਾ, ਉਸ ਦੇ ਲਈ ਮੈਂ ਮਾਣਯੋਗ ਹਾਈ ਕੋਰਟ ਜਿਹੜਾ ਜਾ ਰਹੀ ਹਾਂ। ਉਸ ਤੋਂ ਪਹਿਲਾਂ ਇੱਕ ਜਿਹੜਾ ਲੀਗਲ ਨੋਟਿਸ ਦੇਣਾ ਜ਼ਰੂਰੀ ਹੁੰਦਾ, ਸੋ ਮੈਂ ਉਸ ਪਰਿਵਾਰ ਨੂੰ ਜਿਹੜਾ ਲੀਗਲ ਨੋਟਿਸ ਆ ਜਿਹੜਾ ਉਹ ਜਾਰੀ ਕਰ ਚੁੱਕੀ ਹਾਂ ਅੱਠ ਮਾਰਚ ਨੂੰ।
ਪ੍ਰੈਸ ਦੇ ਜ਼ਰੀਏ ਵੀ ਉਹ ਸਾਰੀ ਚੀਜ਼ ਜਿਹੜੀ ਤੁਹਾਡੇ ਸਾਹਮ- ਨੂੰ ਵੀ ਤੁਹਾਨੂੰ ਵੀ ਦੇ ਦਿੱਤੀ ਗਈ ਸੀਗੀ। ਉਹ ਸਾਡਾ ਜਿਹੜਾ ਟਾਈਮ ਪੂਰਾ ਹੋ ਗਿਆ। ਨੈਕਸਟ ਜਿਹੜਾ ਮਾਣਹਾਨੀ ਦਾ ਮੈਂ ਕੇਸ ਜਿਹੜਾ ਉਹ ਮਾਣਯੋਗ ਹਾਈ ਕੋਰਟ ਦੇ ਵਿੱਚ ਜਿਹੜਾ ਕਰ ਰਹੀ ਹਾਂ। ਔਰ ਇੱਕ ਚੀਜ਼ ਹੋਰ ਦੱਸ ਦੇਵਾਂ ਕਿ ਇਹ ਪਰਿਵਾਰ ਜਿਹੜਾ ਮਾਣਯੋਗ ਹਾਈ ਕੋਰਟ ਦੇ ਵਿੱਚ ਇਹਨਾਂ ਨੇ ਜਿਹੜੀ ਪਟੀਸ਼ਨ ਦਾਇਰ ਕੀਤੀ ਸੀਗੀ, ਉਹ ਸ਼ਾਇਦ ਮੀਡੀਆ ਦੇ ਵਿੱਚ ਇਹਨਾਂ ਨੇ ਦੱਸੀ ਨਹੀਂ ਆ ਕੇ ਹੈਗੀ ਲੋਕਾਂ ਨੂੰ, ਜਿਹੜਾ ਕਿ ਇਹ ਦੱਸਣਾ ਇਹਨਾਂ ਦਾ ਫਰਜ਼ ਬਣਦਾ ਸੀਗਾ। ਉਹ ਜਿਹੜੀ ਇਹਨਾਂ ਦੀ ਪਟੀਸ਼ਨ ਸੀਗੀ, ਮਾਣਯੋਗ ਹਾਈ ਕੋਰਟ ਨੇ ਜਿਹੜੀ ਉਹ ਰੱਦ ਕਰ ਦਿੱਤੀ ਹੈਗੀ ਹੈ, ਅਤੇ ਜਿਹਦੇ ਕਰਕੇ ਉਸ ਤੋਂ ਬਾਅਦ ਇਹ ਲਗਾਤਾਰ ਆਪਣਾ ਜਿਹੜਾ ਪ੍ਰੋਪੋਗੰਡੇ ਦੇ ਤਹਿਤ ਜਿਹੜਾ ਬੋਲ ਰਹੇ ਨੇ। ਸੋ ਕਿਸੇ 'ਤੇ ਵੀ ਇਲਜ਼ਾਮ ਜਿਹੜੇ ਲਗਾਉਣੇ ਉਹ ਸੌਖੇ ਨੇ।
ਹੂੰ
ਸੋ ਜਿਹੜੇ ਇਲਜ਼ਾਮ ਜਿਹੜੇ ਲਾ ਰਹੇ ਨੇ, ਮੈਂ ਕਹਿਣਾ ਚਾਹੁੰਦੀ ਹਾਂ ਕਿ ਕੋਰਟ ਦੇ ਵਿੱਚ ਆਓ, ਉੱਥੇ ਜਿਹੜਾ ਸਾਬਤ ਕਰਕੇ ਜਿਹੜੇ ਉਹ ਜਿਹੜੇ ਸਬੂਤ ਨੇ ਜਿਹੜੇ ਲੋਕਾਂ ਦੇ ਵਿੱਚ ਰੱਖੋ।
ਲਗਾਤਾਰ ਮੈਡਮ ਉਹ ਲਗਾਤਾਰ ਉਹ ਸੱਤ ਦਿਨ ਕਹਿੰਦੇ ਮੈਂ ਡੇਰੇ ਜਾਊਂਗਾ, ਜਿਹੜੇ ਡੇਰੇ ਨੂੰ ਤੁਸੀਂ ਮੰਨਦੇ ਹੋ, ਤਾਂ ਕਹਿੰਦੇ ਵੀ ਮੇਰੇ ਨਾਲ ਆ ਕੇ ਸਹੁੰ ਚੁੱਕਣ, ਉਹਦੇ ਬਾਰੇ ਤੁਹਾਡਾ ਕੀ ਖਿਆਲ ਹੈ? ਤੁਸੀਂ ਜਾਓਗੇ?
ਦੇਖੋ, ਜਿਹੜਾ ਬੰਦਾ ਧਰਨੇ ਲਗਾ ਚੁੱਕਿਆ ਜਗ੍ਹਾ ਜਗ੍ਹਾ ਦੇ ਉੱਤੇ ਜਾ ਕੇ, ਅਤੇ ਜਿਹੜੇ ਬੰਦੇ ਪ੍ਰਸ਼ਾਸਨ ਦੇ ਕੋਲ ਗੁਹਾਰ ਲਾ ਲਗਾ ਚੁੱਕੇ ਨੇ, ਅਤੇ ਜਿਹੜੇ ਬੰਦੇ ਮਾਣਯੋਗ ਹਾਈ ਕੋਰਟ ਦੇ ਵਿੱਚ ਜਿਹੜਾ ਕੁੰਡਾ ਖੜਕਾ ਚੁੱਕੇ ਨੇ, ਅਤੇ ਜੋ ਸਾਰਾ ਕੁਛ ਕਰਨ ਤੋਂ ਬਾਅਦ ਹੁਣ ਤੁਸੀਂ ਡੇਰਿਆਂ ਦੇ ਵੱਲ, ਗੁਰੂ ਘਰਾਂ ਦੇ ਵੱਲ ਜਾ ਰਹੇ ਹੋ, ਤਾਂ ਉਹਨਾਂ ਦੀ ਕੋਈ ਤੁਕ ਨਹੀਂ ਬਚਦੀ ਹੈਗੀ। ਸੋ ਹੁਣ ਜਿਹੜੀ ਤੁਸੀਂ ਸਵਾਲ ਉਠਾਏ ਨੇ, ਜਿੱਥੇ ਜਿੱਥੇ ਤੁਸੀਂ ਗਏ ਹੋ, ਤਾਂ ਉੱਥੇ ਉੱਥੇ ਉਹ ਚੀ ਚੀਜ਼ਾਂ ਨੂੰ ਜਿਹੜਾ ਤੁਸੀਂ ਜਿਹੜਾ ਸਾਬਤ ਕਰ ਦਿਓ, ਲੋਕਾਂ ਨੂੰ ਵੀ ਪਤਾ ਲੱਗ ਜਾਵੇ। ਅਤੇ ਮੈਂ ਲੋਕਾਂ ਦੀ ਕਚਹਿਰੀ ਦੇ ਵਿੱਚ ਪਹਿਲਾਂ ਵੀ ਸੀ, ਅੱਜ ਵੀ ਹੈ, ਅਤੇ ਲੋਕਾਂ ਦੀ ਕਚਹਿਰੀ 'ਚੋਂ ਕਦੇ ਭੱਜਾਂਗੀ ਨਹੀਂ।
ਕਈ ਵੱਡੀ ਗਿਣਤੀ 'ਚ ਆਡੀਓ ਦਾ ਜ਼ਿਕਰ ਕਰ ਰਹੇ ਨੇ ਵੀ ਡੇਢ ਸੌ ਆਡੀਓ ਪਈਆਂ ਨੇ, ਉਹਦੇ ਬਾਰੇ ਕੀ ਕਹਿਣਾ ਤੁਹਾਡਾ?
ਦੇਖੋ, ਮੈਂ ਮੈਂ ਤਾਂ ਆਪ ਹੈਰਾਨ ਆ। ਪਹਿਲੀ ਗੱਲ ਤਾਂ ਇਹ ਵੀ ਇੱਕ ਕ੍ਰਾਈਮ ਹੈ ਕਿ ਤੁਸੀਂ ਬਿਨਾਂ ਕਿਸੇ ਨੂੰ ਦੱਸੇ ਪੁੱਛੇ ਕਿਸੇ ਦੀ ਤੁਸੀਂ ਜਿਹੜੀ ਆਡੀਓ ਵੀਡੀਓ ਰਿਕਾਰਡ ਕਰਦੇ ਹੋ। ਦੂਸਰਾ, ਜੇ ਹੈਗਾ ਤਾਂ ਤੁਸੀਂ ਲੋਕਾਂ ਨੂੰ ਦ- ਦੱਸ ਦਿਓ, ਦਿਖਾ ਦਿਓ ਕਿ ਕੀ ਹੈ ਉਹਨਾਂ ਦੇ ਵਿੱਚ, ਤਾਂ ਲੁਕੋ ਕਿਸ ਚੀਜ਼ ਦੀ ਹੈਗੀ ਹੈ। ਸੋ ਮੈਂ ਤਾਂ ਕਿਸੇ ਚੀਜ਼ ਤੋਂ ਭੱਜੀ ਨਹੀਂ ਹੈਗੀ, ਮੈਂ ਤਾਂ ਉੱਥੇ ਹੀ ਖੜ੍ਹੀ ਹਾਂ। ਮੈਂ ਤਾਂ ਕਹਿੰਦੀ ਹਾਂ ਕਿ ਤੁਸੀਂ ਸਾਬਤ ਕਰੋ ਜੋ ਤੁਸੀਂ ਚੀਜ਼ਾਂ ਜਿਹੜੀ ਇਲਜ਼ਾਮ ਲਾ ਰਹੇ ਹੋ।
ਇਹ ਕੋਠੀ ਤੇ ਫੋਰਚੂਨਰ ਚ ਕਿੰਨੀ ਕੁ ਸੱਚਾਈ ਹੈ ਜਿਹੜੇ ਕਹਿ ਰਹੇ ਨੇ?
ਸੋ ਦੇਖੋ ਸੰਜੀਵ ਜੀ, ਤੁਸੀਂ ਵੀ ਇੱਥੇ ਹੀ ਹੋ, ਮੈਂ ਵੀ ਉੱਥੇ ਹੀ ਹਾਂ, ਹੈ ਨਾ? ਅਤੇ ਜਦੋਂ ਕਿਸੇ ਬੰਦੇ ਦੀ ਕੋਈ ਇੱਛਾ ਹੋਵੇ ਅਤੇ ਇੱਛਾ ਵੀ ਇਸ ਕਦਰ ਹੋਵੇ ਕਿ ਬੰਦਾ ਨੂੰ ਸਾਰਾ ਜਿਹੜੀ ਸੁੱਧ ਬੁੱਧ ਭੁੱਲ ਜਾਵੇ, ਅਤੇ ਜੇ ਉਹ ਇੱਛਾ ਤੁਹਾਡੀ ਪੂਰੀ ਨਾ ਹੋਵੇ ਅਤੇ ਐਮ ਐਲ ਏ ਜਿਹਦਾ ਜਿਹਦੇ ਵਿੱਚ ਕੋਈ ਰੋਲ ਹੀ ਨਾ ਹੋਵੇ ਅਤੇ ਜਿਹੜੀ ਕੋਈ ਅਥਾਰਟੀ ਨਾ ਹੋਵੇ, ਅਤੇ ਜੇ ਉਹ ਪੂਰੀ ਨਹੀਂ ਹੁੰਦੀ ਤਾਂ ਤੁਸੀਂ ਇਲਜ਼ਾਮ ਲਾਉਣੇ ਨੇ ਜਿੱਦਾਂ ਮਰਜ਼ੀ ਲਾ ਲਓ। ਤਾਂ ਉਹ ਇਲਜ਼ਾਮ ਜਿਹੜੇ ਲਗਾਏ ਗਏ ਨੇ ਉਹਨਾਂ ਦਾ ਤੁਸੀਂ ਸਾਬਤ ਵੀ ਤਾਂ ਮੈਂ ਹੁਣ ਮੇਰੇ 'ਤੇ ਇਲਜ਼ਾਮ ਲੱਗੇ ਨੇ, ਮੇਰਾ ਇੱਕ ਜਿਹੜਾ ਸਮਾਜ ਦੇ ਵਿੱਚ ਮੇਰੀ ਇਮੇਜ ਆ ਜਿਹੜੀ ਇਹਨਾਂ ਨੇ ਮੇਰਾ ਮਾਣ ਆ ਲੋਕਾਂ ਦੇ ਵਿੱਚ, ਮੇਰੀ ਮਾਣ ਦੀ ਜਿਹੜੀ ਹਾਨੀ ਕੀਤੀ ਹੈ। ਜਾਂ ਤਾਂ ਇਹ ਹੋਵੇ ਨਾ ਵੀ ਉਹ ਚੀਜ਼ਾਂ ਨੂੰ ਸਾਬਤ ਕਰ ਦੇਣ, ਜਿਹੜੇ ਉਹ ਚੀਜ਼ਾਂ ਦੇ ਇਲਜ਼ਾਮ ਲਗਾ ਰਹੇ ਨੇ ਉਹਨਾਂ ਦੇ ਡਾਕੂਮੈਂਟ ਲੋਕਾਂ ਦੇ ਵਿੱਚ ਲਿਆ ਕੇ ਧਰ ਦੇਣ ਵੀ ਆਹ ਇਹਨਾਂ ਦਾ ਹੈਗਾ ਜੀ। ਜੇ ਨਹੀਂ ਹੈਗਾ ਤਾਂ ਫਿਰ ਇੱਦਾਂ ਇਲਜ਼ਾਮ ਲਾਉਣੇ ਨੇ ਤਾਂ ਉਹਦੀ ਚੀਜ਼ ਦੀ ਜਿਹੜੀ ਦੇਖੋ ਸਜ਼ਾ ਤਾਂ ਜਿਹੜੀ ਬਣਨੀ।
ਮੈਡਮ, ਵਿਰੋਧੀ ਧਿਰ ਵੀ ਲਗਾਤਾਰ ਸਾਥ ਦੇ ਰਹੀ ਹੈ ਉਹਨਾਂ ਦਾ।
ਦੇਖੋ, ਵਿਰੋਧੀਆਂ ਨੂੰ ਤਾਂ ਜਿਹੜਾ ਉਹਨਾਂ ਨੂੰ ਤਾਂ ਬੜੀ ਐਂ ਲੱਗ ਰਿਹਾ ਵੀ ਸਤਾਈ ਹਜੇ ਦੂਰ ਆ, ਵੀ ਸ਼ਾਇਦ ਇਸੇ ਮਸਲੇ ਦੇ ਉੱਤੇ ਅਸੀਂ ਐਮ ਐਲ ਏ ਬਣ ਕੇ ਭਰਾਜ ਨੂੰ ਕੁਰਸੀ ਤੋਂ ਹਟਾ ਕੇ ਅਸੀਂ ਛੇਤੀ ਛੇਤੀ ਅਸੀਂ ਐਮ ਐਲ ਏ ਬਣ ਕੇ ਅਸੀਂ ਦੋ ਹਜ਼ਾਰ ਸਤਾਈ ਵਾਲੀ ਉਹ ਹੁਣੇ ਬੈਠ ਜਾਈਏ। ਅਤੇ ਉਹ ਦੇਖੋ, ਭਰਾਜ ਨੂੰ ਤਾਂ ਹੁਣ ਲੋਕਾਂ ਨੇ ਪੰਜ ਸਾਲ ਲਈ ਚੁਣਿਆ ਅਤੇ ਭਰਾਜ ਨੂੰ ਕੋਈ ਹਟਾਉਣ ਵਾਲਾ ਤਾਂ ਹੈ ਨਹੀਂ ਹੁਣ। ਉਹ ਤਾਂ ਲੋਕ ਵੱਡੇ ਨੇ, ਲੋਕਾਂ ਨੇ ਮੈਨੂੰ ਚੁਣ ਕੇ ਪੰਜ ਸਾਲ ਲਈ ਜਿਹੜੀ ਕੁਰਸੀ 'ਤੇ ਬਿਠਾਇਆ, ਉੱਥੇ ਤਾਂ ਮੈਂ ਬੈਠੂੰਗੀ।
ਤੇ ਉਹ ਜਿਹੜੇ ਵਿਰੋਧੀ ਪਾਰਟੀਆਂ ਵਾਲੇ ਨੇ, ਉਹਨਾਂ ਨੂੰ ਵਿਚਾਰਿਆਂ ਨੂੰ ਲੱਗਦਾ ਕਿ ਇਸ ਮੁੱਦੇ ਦੇ ਉੱਤੇ ਅਸੀਂ ਆਪਣੀਆਂ ਸਿਆਸੀ ਰੋਟੀਆਂ ਨਾਲ ਜਿਹੜੇ ਸੇ।
ਮਤਲਬ ਕੀ ਤੁਸੀਂ ਅਜੇ ਤੱਕ ਅ, ਮਤਲਬ ਜਿਹੜੀ ਕੋਠੀ ਉਹ ਦਿਖਾ ਰਹੇ ਨੇ ਤੇ ਕਾਰ ਦਿਖਾ ਰਹੇ ਨੇ, ਉਹ ਕੋਠੀ ਤੁਹਾਡੀ ਕਿਤੇ ਨਹੀਂ ਬਣੀ ਹੋਈ ਇਸ ਤਰ੍ਹਾਂ?
ਮੈਂ ਕਿਹਾ ਜੀ ਕੋਈ ਗੱਲ ਹੀ ਨਹੀਂ ਹੈਗੀ, ਸਿਰੇ ਤੋਂ ਲੈ ਕੇ ਕੋਈ ਗੱਲ ਹੀ ਨਹੀਂ ਹੈ, ਤਾਂ ਉਹਦੇ ਲਈ ਮੈਂ ਜੇ ਕੋਈ ਗੱਲ ਹੋਊਗੀ ਤਾਂ ਹੀ ਉਹਨੂੰ ਕੋਈ ਉਹ ਕਰੂੰਗੀ। ਮੈਂ ਤਾਂ ਕਹਿੰਦੀ ਹਾਂ ਵੀ ਮੈਂ ਤਾਂ ਕੋਰਟ, ਤੁਸੀਂ ਕੋਰਟ ਜਾਏ ਭਾਈ, ਕੋਰਟ ਨੇ ਤੁਹਾਡੀ ਪਟੀਸ਼ਨ ਰੱਦ ਕਰਤੀ, ਹੁਣ ਮੇਰੀ ਵਾਰੀ ਆ, ਮੈਂ ਕੋਰਟ ਦੇ ਵਿੱਚ ਮਾਣਹਾਨੀ ਦਾ ਦਾਅਵਾ ਕਰੂੰਗੀ, ਉੱਥੇ ਤੁਸੀਂ ਸਾਬਤ ਕਰ ਦਿਓ ਵੀ ਅਸੀਂ ਆਹ ਇਲਜ਼ਾਮ ਲਾਏ ਤੇ Mla ਦੇ ਕੋਲ ਆਹ ਚੀਜ਼ਾਂ ਹੈਗੀਆਂ ਨੇ। ਸੋ ਇਲਜ਼ਾਮ ਲਾਉਣੇ, ਚਿੱਕੜ ਸੁੱਟਣਾ ਬੜਾ ਸੌਖਾ ਹੁੰਦਾ ਔਰ ਪੋਲੀਟੀਕਲ ਲੋਕਾਂ 'ਤੇ ਜਿਸ ਤਰੀਕੇ ਨਾਲ ਮੈਂ ਕਿਉਂਕਿ ਰਾਜਨੀਤੀ ਦੇ ਵਿੱਚ ਜਦੋਂ ਆਈ ਸੀ, ਮੈਨੂੰ ਬੜਾ ਲੋਕਾਂ ਨੇ ਸਮਝਾਇਆ ਸੀ ਕਿ ਇਹਦੇ 'ਚ ਚਿੱਕੜ ਆ, ਚਿੱਕੜ ਸੁੱਟਣਗੇ, ਅਤੇ ਉਹ ਜਿਹੜਾ ਚੱਲ ਰਿਹਾ, ਮੈਨੂੰ ਮੇਰਾ ਨਾ ਕੋਈ ਹੌਸਲਾ ਡੇਗ ਸਕਦਾ। ਮੇਰੇ 'ਤੇ ਜਿੰਨਾ ਚਿੱਕੜ ਚਿੱਕੜ ਸੁੱਟਣਗੇ, ਜਿੰਨੇ ਇਲਜ਼ਾਮ ਲਾਉਣਗੇ, ਜਿੰਨਾ ਦਬਾਉਣਗੇ, ਜਿੰਨਾ ਘੇਰਨਗੇ, ਮੈਂ ਲੋਕਾਂ ਦੇ ਪਿਆਰ ਦੇ ਨਾਲ, ਲੋਕਾਂ ਦੀ ਤਾਕਤ ਦੇ ਨਾਲ ਓਨਾ ਹੋਰ ਮਿਹਨਤ ਕਰਕੇ ਲੋਕਾਂ ਦੇ ਵਿੱਚ ਜਿਹੜਾ ਜਾਊਂਗੀ।